ਇਹ ਇੱਕ ਗਰੀਬ ਬੰਦਾ ਜਦੋਂ ਇੱਕ ਇੱਕ ਰੁਪਏ ਜੋੜ ਕੇ ਆਪਣੇ ਸੁਪਨੇ ਪੂਰੇ ਕਰਦਾ ਹੈ ਆਪਣੇ ਕਾਰੋਬਾਰ ਨੂੰ ਵਧਾਉਣ ਬਾਰੇ ਸੋਚਦਾ ਹੈ ਤਾਂ ਉਸ ਦਾ ਮਜ਼ਾਕ ਬਣਾਇਆ ਜਾਵੇ ਤਾਂ ਉਸ ਨੂੰ ਆਹ ਸਟੈਪ ਚੁੱਕਣਾ ਪੈਂਦਾ ਹੈ

ਜਿਹੜਾ ਉਹ ਜਿਹੜਾ ਉਹ ਅੱਗੇ ਦੇ ਹਵਾਲੇ ਕਰ ਦਿੰਦਾ ਇਸ ਦੌਰਾਨ ਮੋਹਨ ਦੀ ਪਤਨੀ ਜੜੀਆ ਉਹ ਉੱਚੀ ਉੱਚੀ ਰੋਣ ਲੱਗ ਜਾਂਦੀ ਹੈ ਕਿ ਆਖਿਰਕਾਰ ਅਸੀਂ ਕਿਵੇਂ ਉਹਨ ਰੋਟੀ ਖਾਵਾਂਗੇ ਕਿਵੇਂ ਕਮਾਵਾਂਗੇ ਗੱਲ ਇਹ ਹੈ ਕਿ ਮੋਹਨ ਦਾ આરોਪ ਹੈ ਕਿ ਈ ਰਿਕਸ਼ਾ ਦੀ ਬੈਟਰੀ ਜਿਹੜੀ ਉਹ ਖਰਾਬ ਸੀ ਅਤੇ ਕਈ ਵਾਰ ਸੁਣਵਾਈ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ ਸੀ ਐਵਰੇਜ ਜਿਹੜਾ ਉਹ ਘਟ ਦੇ ਰਿਹਾ ਸੀ ਇਹ ਈ ਰਿਕਸ਼ਾ ਅਤੇ ਕੁਝ ਦਿਨ ਪਹਿਲਾਂ ਇਹ ਗਦੇ ਤੇ ਖਿੱਚ ਕੇ ਈ ਰਿਕਸ਼ਾ ਜਿਹੜਾ ਹੈ ਉਹ ਸ਼ੋਰੂਮ ਦੇ ਵਿੱਚ ਸਰਵਿਸ ਸੈਂਟਰ ਲੈ ਕੇ ਆਇਆ ਸੀ ਅਤੇ ਸ਼ੋਰੂਮ ਦਾ ਜਿਹੜਾ ਸੰਚਾਲਕ ਦੱਸਿਆ ਜਾ ਰਿਹਾ ਕਿ ਹਰੀਸ਼ ਭੰਡਾਰੀ ਨੇ ਕਿਹਾ ਕਿ ਮੋਹਨ ਬੇਵਜ੍ਹਾ ਈ ਰਿਕਸ਼ਾ ਬਦਲਣ ਦਾ ਦਬਾਅ ਬਣਾ ਰਿਹਾ ਸੀ ਜਦਕਿ ਜਾਂਚ ਦੇ ਵਿੱਚ ਸਭ ਕੁਝ ਠੀਕ ਸੀ ਪਰ ਜਿਹੜਾ ਮੋਹਨ ਸੀ ਉਸ ਦਾ ਕਹਿਣਾ ਸੀ ਕਿ ਇਹ ਈ ਰਿਕਸ਼ਾ ਜਿਹੜਾ ਜਾਣ ਬੁਝ ਕੇ ਉਸ ਨੂੰ ਖਰਾਬ ਦਿੱਤਾ ਗਿਆ ਇਸ ਦੀ ਬੈਟਰੀ ਵੀ ਠੀਕ ਨਹੀਂ ਸੀ ਅਤੇ ਨਾਲ ਦੀ ਨਾਲ ਜਿਹੜਾ ਇਹ ਈ ਰਿਕਸ਼ਾ ਜਿਹੜਾ ਜਿੰਨੀ ਐਵਰੇਜ ਦੇਣੀ ਚਾਹੀਦੀ ਉਹ ਨਹੀਂ ਐਵਰੇਜ ਨਹੀਂ ਦੇ ਰਿਹਾ ਪਰ ਜਿਹੜਾ ਸੰਚਾਲਕ ਹੈ ਉਹ ਕਹਿ ਰਿਹਾ ਕਿ ਜਿਹੜਾ ਅੱਗ ਲਗਾਉਣ ਵਾਲਾ ਵਿਅਕਤੀ ਹੈ ਉਹ ਝੂਠ ਬੋਲ ਰਿਹਾ ਹੈ दुआ मामले तो कौन सच्चा लग रहा है लगता है कि एक व्यक्ति का जेकर ई रिक्शा बिल्कुल ठीक से अग के, दा के दा सी वो हवाले करेगा ये परिवार देखने बेहद गरीब लग रहा है औरत जी जी ई रिक्शा का मालिक उसकी पत्नी चीका मार मार के रोंद है

देखो भाई मोहन साहब में गाड़ी जाल दी है देख लो भाई यहाँ पांच रोड पे शोरूम के पास में सुनो ने होने के पास भईया कंपनी वारो की दादा क्री आहे बहुरी